ਬੱਬੂ ਮਾਨ ਕਹਿੰਦੇ ਆ, ਬੱਬੂ ਮਾਨ ਕਹਿੰਦੇ ਉਰੇ।
ਬੱਬੂ ਮਾਨ ਕਹਿੰਦੇ ਆ?
ਬੱਬੂ ਮਾਨ ਕਹਿੰਦੇ ਆ ਜੀ।
ਉਹ ਨਾਂ ਉਹਦਾ ਪੁਰਾਣਾ ਪੱਕਾ ਨਾਂ?
ਪੱਕਾ ਨਾਂ ਕੋਈ ਨਹੀਂ ਹੈਗਾ, ਬੱਬੂ ਮਾਨ ਕਹਿੰਦੇ ਜੀ।
ਅੱਛਾ।
ਗਾਇਕ ਖੰਟ ਦਾ। ਖੰਟ ਪਿੰਡ ਆ ਜੀ ਇਹ।
ਹਾਂ ਹਾਂ।
ਹਾਂਜੀ।
ਖੰਟ ਮਾਨਪੁਰ ਦੋ ਹੈ ਨਾ ਪਿੰਡ ਇੱਥੇ?
ਮਾਨਪੁਰ ਤਾਂ ਅੱਗੇ ਆ ਜੀ।
ਮਾਨਪੁਰ ਅੱਗੇ ਆ ਖੰਟ ਹੈ।
ਇਹ ਖੰਟ ਆ ਜੀ।
ਬੱਬੂ ਮਾਨ ਕਹਿੰਦੇ ਆ। ਤੇ ਆਉਂਦਾ ਇੱਥੇ ਪਿੰਡ ਆਪਣੇ?
ਆਉਂਦਾ ਜੀ।
ਆਉਂਦਾ, ਮਿਲੇ ਤੁਸੀਂ?
ਮੈਂ ਹਾਂ ਬਹੁਤ ਮਿਲਿਆ ਜੀ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਲਓ ਜੀ ਅਮਰਜੀਤ ਸਿੰਘ ਜੀ, ਆ ਤੁਹਾਡੇ ਆੜੀ ਹੈ ਜੀ ਮਾਨ ਸਾਹਿਬ ਜੀ, ਇਹਨਾਂ ਦਾ ਨਾਂ ਸੁਣ ਲਿਆ ਜੀ, ਅਮਰਜੀਤ ਸਿੰਘ ਜੀ, ਪਛਾਣੋ ਜੀ। ਆ ਦੇਖੋ ਤੁਹਾਡੇ ਤੱਕ ਵੀਡੀਓ ਜੇ ਪਹੁੰਚਾ ਦੀ ਉਹਨਾਂ ਤੱਕ ਵੀਡੀਓ ਜੀ।
ਪਹੁੰਚਾ ਦਿਓ ਜੀ, ਪਹੁੰਚਾ ਦਿਓ।
ਪਿੰਡ ਦੇ ਵਿੱਚ ਆਉਂਦੇ ਐ, ਕੋਈ ਬਚਪਨ ਦੀ ਯਾਦ ਯਾਦ ਹੈ? ਪੜ੍ਹੇ ਕਿੱਥੇ ਆ ਉਹ?
ਪੜ੍ਹੇ ਇੱਥੇ ਹੀ ਪੜ੍ਹੇ ਖੰਟ ਜੀ।
ਖੰਟ ਸਕੂਲ ਚ, ਸਰਕਾਰੀ ਸਕੂਲ ਚ?
ਹਾਂਜੀ, ਬੇਲੇ ਪੜ੍ਹੇ ਜੀ।
ਬੇਲੇ ਵੀ ਪੜ੍ਹੇ ਆ। ਮੈਂ ਸੁਣਿਆ ਰੋਪੜ ਵੀ ਪੜ੍ਹੇ ਕਹਿੰਦੇ।
ਰੋਪੜ ਵੀ ਪੜ੍ਹੇ ਜੀ।
ਰੋਪੜ ਵੀ ਪੜ੍ਹੇ ਨਾ ਜੀ?
ਹਾਂਜੀ ਹਾਂਜੀ।
ਫਿਲਮ ਫੁਲਮ ਵੀ ਆ ਰਹੀ ਬੱਬੂ ਮਾਨ ਦੀ ਅੱਜ ਕੱਲ?
ਫਿਲਮਾਂ ਤਾਂ ਅਸੀਂ ਬਥੇਰੀਆਂ ਦੇਖੀਆਂ ਦੇਖੀਆਂ ਜੀ।
ਹਾਂ, ਠੰਡੇ ਜੇ ਪੈ ਗਏ ਯਾਰ, ਜੋਸ਼ ਨਹੀਂ ਆਣਾ। ਤੁਹਾਡੇ ਪਿੰਡ ਦਾ ਆੜੀ ਤੁਹਾਡਾ ਉਹ, ਤੁਹਾਡਾ ਹਮ ਉਮਰ ਹੈ, ਇਹ ਦੱਸੋ ਪਹਿਲਾਂ।
ਹਾਂਜੀ ਹਾਂਜੀ, ਮੈਂ ਤੂੜੀ ਵੀ ਸੁੱਟ ਕੇ ਆਇਆ ਬੱਬੂ ਦੇ।
ਬੱਬੂ ਦੇ। ਇਹ ਘਰ ਇੱਥੇ ਹੀ ਹੈ, ਪਿੰਡ 'ਚ ਹੀ ਹੈ?
ਘਰ ਇੱਥੇ ਹੀ ਹੈ।
ਅੱਛਾ, ਇੱਥੇ ਹੀ ਹੈ, ਰਹਿੰਦਾ ਮੋਹਾਲੀ ਹੈ ਮੇਰੇ ਕੋਲ ਅੱਜ ਕੱਲ।
ਮੋਹਾਲੀ ਰਹਿੰਦਾ ਜੀ।
ਨਾਂ ਬਣ ਗਿਆ ਬੰਦਾ ਬਹੁਤ ਵੱਡਾ ਬਣ ਗਿਆ ਹੁਣ।
ਹਾਂਜੀ, ਵਧੀਆ ਬੰਦਾ ਜੀ।
ਪਰ ਪਿੰਡ ਦੇ ਲੋਕਾਂ ਨਾਲ ਮਿਲ ਜੁਲ?
ਠੀਕ ਹੈ ਜੀ।
ਐ ਆਮ ਲੋਕਾਂ ਨੂੰ ਮਿਲਦਾ ਗਿਲਦਾ?
ਮਿਲਦਾ ਜੀ, ਮਿਲਦਾ ਜੀ।
ਅੱਛਾ, ਆਉਂਦਾ ਪਿੰਡ ਕਦੀ ਕਦਾਈ?
ਹਾਂਜੀ। ਆਉਂਦਾ ਜੀ, ਆਉਂਦਾ।
ਆਉਂਦਾ ਹੈ।
ਮਿਲ ਕੇ ਜਾਂਦਾ ਜੀ।
ਬੰਦਾ ਬਹੁਤ ਵਧੀਆ ਵੈਸੇ ਹੈ।
ਵਧੀਆ ਜੀ, ਵਧੀਆ ਜੀ।
ਸਾਰੇ ਪਿੰਡ ਵਾਲੇ ਮੈਂ ਕਹਿੰਦਾ ਸਿਫਤ ਕਰਦੇ ਸਾਰੇ।
ਹਾਂਜੀ ਹਾਂਜੀ, ਕਾਹਤੇ ਮਾੜਾ ਕਹੀਏ ਆਪਾਂ।
ਨਹੀਂ, ਹੈ ਹੀ ਵਧੀਆ, ਮਾੜਾ ਕਹਿ ਨਹੀਂ ਸਕਦੇ। ਜਿਹੜਾ ਮਾੜਾ ਉਹ ਮਾੜਾ ਹੈ, ਜਿਹੜਾ ਵਧੀਆ ਉਹ ਵਧੀਆ ਹੈ।
ਹਾਂਜੀ।
ਬੱਬੂ ਮਾਨ ਵਧੀਆ ਹੈ ਤਾਂ ਹੈ ਹੀ ਹੈ, ਵਧੀਆ ਹੈ।
ਇਹ ਜਦ ਆਪਾਂ ਪੀਜੀਆਈ ਦੇ ਨਾ ਐਂ ਨੂੰ ਜਾਂਦੇ ਨਵੇਂ ਗਰਾਊਂਡ ਨੂੰ, ਉੱਥੇ ਇਹਦਾ ਫਾਰਮ ਜਿਹਾ ਬਣਿਆ ਹੋਇਆ, ਉੱਥੇ ਦੋ ਗਾਵਾਂ ਰੱਖੀਆਂ ਹੋਈਆਂ ਨੇ, ਇੱਕ ਬੱਚਾ।
ਹੂੰ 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 ਅੱਛਾ। ਅੱਛਾ।
ਹਾਂ, ਅਸੀਂ ਹੁਣੇ ਤੂੜੀ ਸੁੱਟ ਕੇ ਆਏ, 10 ਕੁ ਦਿਨ ਹੋਏ ਆ।
ਅੱਛਾ।
ਹਾਂਜੀ, ਸਾਨੂੰ ਮਿਲਿਆ ਉੱਥੇ।
ਦੋ ਗਾਇਆਂ ਰੱਖੀਆਂ ਹੋਈਆਂ, ਇੱਕ ਬੱਚਾ ਰੱਖਿਆ ਹੋਇਆ ਬੱਬੂ ਮਾਨ ਨੇ।
ਹਾਂਜੀ
ਕਮਾਲ ਹੈ, ਹੈਂ, ਵਿਰਸੇ ਨਾਲ ਜੁੜਿਆ ਹੋਇਆ ਪੂਰਾ।
ਹਾਂਜੀ ਹਾਂਜੀ।
ਬਾਈ ਕਾਇਮ ਹੈ ਪੂਰਾ, ਮੈਂ ਕਹਿੰਦਾ ਅਸੀਂ ਵੀ ਫੈਨ ਹੈ। ਮੈਂ ਕਹਿੰਦਾ ਨਜ਼ਾਰਾ ਲਿਆ ਆਂਦਾ ਵਧੀਆ। ਗਾਣੇ ਗੁਣੇ ਕੋਈ ਗੀਤ ਗੂਤ ਤਾਂ ਦੱਸਿਓ ਬੱਬੂ ਮਾਨ ਦਾ ਸਭ ਤੋਂ ਵਧੀਆ ਜਿੱਤ ਚੜਿਆ ਤਾਂ ਬੱਬੂ ਮਾਨ।
ਮੈਂ ਇੰਨਾ।
ਕੋਈ ਗੀਤ ਤਾਂ ਸੁਣਿਆ ਕਿ ਨਹੀਂ?
ਪਿੰਡ ਪਹਿਰਾ ਲੱਗਦਾ ਸਾਰਾ ਮਿਲਣ ਆਈ ਹੋ।
ਹਾਂ, ਆਹੀ ਪਿੰਡ ਸੀਗਾ ਨਾ ਜੀ?
ਆਹੀ ਪਿੰਡ।
ਆਹੀ ਪਿੰਡ ਪਹਿਰਾ ਲੱਗਦਾ, ਆਹੀ ਬੱਬੂ ਮਾਨ ਦਾ ਪਿੰਡ ਹੈ ਜੀ।
ਹਾਂਜੀ।
ਆਹ ਦੇਖੋ ਜੀ, ਪਿੰਡ ਪਹਿਰਾ ਲੱਗਦਾ, ਦਿਖਾ ਦਿਓ ਪਿੰਡ ਇੱਧਰ ਨੂੰ। ਕਿਆ ਕੈਮਰਾ ਮੇਰੇ ਤੇ ਪਾਈ ਜਾਂਦੇ ਆ, ਬੱਬੂ ਮਾਨ ਦੇ ਪਿੰਡ ਤੇ ਕੈਮਰਾ ਪਾਓ ਜੀ। ਆਹ ਦੇਖੋ, ਕਹਿੰਦੇ ਪਿੰਡ ਪਹਿਰਾ ਲੱਗਦਾ, ਰਾਤੀ ਮਿਲਣ ਨਾ ਆਈ ਵੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਤੇ ਗੁੱਡੀ ਚੜ ਗਈ ਜੀ।
ਹਾਂਜੀ।
ਪਰ ਇੱਕ ਤੇ ਬਾਅਦ ਇੱਕ ਗਾਣੇ ਬਹੁਤ ਵਧੀਆ ਦਿੱਤੇ, ਜ਼ਬਰਦਸਤ।
ਬਹੁਤ ਬਹੁਤ ਜੀ। ਹਾਂਜੀ।
ਬਹੁਤ ਲੰਮਾ ਸਮਾਂ, ਇੰਨੇ ਲੰਮੇ ਸਮੇਂ ਤੱਕ ਟਿਕੇ ਰਹਿਣਾ ਕੋਈ ਛੋਟੀ ਗੱਲ ਨਹੀਂ ਹੈ। ਆਏ ਗਏ ਬਹੁਤ, ਪਰ ਬੱਬੂ ਮਾਨ ਖੜਾ ਉੱਥੇ ਹੀ।
ਹਾਂਜੀ।
ਜ਼ਬਰਦਸਤ ਕੰਮ ਹੈ। ਅਸੀਂ ਨਾ ਵੀਡੀਓ ਬਣਾਉਂਦੇ ਪਿੰਡਾਂ ਦੇ, ਕਈ ਵਾਰੀ ਇੱਥੋਂ ਲੰਘੇ, ਅਸੀਂ ਸੋਚਿਆ ਕਿ ਬੱਬੂ ਮਾਨ ਦਾ ਪਿੰਡ ਦਿਖਾਈਏ।
ਠੀਕ ਹੈ।
ਤੁਹਾਡਾ ਨਾਂ ਕੀ ਦੱਸਿਆ ਤੁਸੀਂ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਸਾਰਾ ਪਿੰਡ ਦਿਖਾਣਾ ਸੀ, ਬੱਬੂ ਮਾਨ ਦਾ ਪਿੰਡ ਦਿਖਾਣਾ ਹੈ।
ਠੀਕ ਹੈ ਜੀ।
ਬੱਬੂ ਮਾਨ ਨਾਲ ਗੱਲ ਜੇ ਹੋ ਗਈ ਤਾਂ ਉਹਨਾਂ ਨੂੰ ਆਪਣੇ ਚੈਨਲ ਤੇ ਲਿਆਵਾਂਗੇ ਜੀ ਅਸੀਂ।
ਠੀਕ ਹੈ, ਠੀਕ ਹੈ ਜੀ।
ਵਧੀਆ ਕੰਮ ਕਰ ਰਹੇ ਨਾ ਜੀ ਅਸੀਂ।
ਬਹੁਤ ਵਧੀਆ ਕਰ ਰਹੇ।
ਮੈਂ ਕਹਿੰਦਾ ਪੰਜਾਬੀ ਵਿਰਸੇ ਦੀ ਸੇਵਾ ਕਰਨ ਵਾਲਾ ਬੰਦਾ। ਉਹਨਾਂ ਨੇ ਕੱਪੜੇ ਕੁੱਪੜੇ ਦੇ ਵੀ ਸ਼ੋਰੂਮ ਖੋਲੇ ਸੀਗੇ, ਪਤਾ ਤੁਹਾਨੂੰ?
ਕੁਰਾਲੀ ਖੋਲ੍ਹਿਆ ਤਾ ਜੀ।
ਕੁਰਾਲੀ ਖੋਲਿਆ ਦਾ।
ਰੋਪੜ ਵੀ ਖੋਲਿਆ ਤਾਂ ਚੰਡੀਗੜ੍ਹ ਵੀ ਖੋਲਿਆ ਉਹਨਾਂ ਨੇ।
ਖੋਲ੍ਹਿਆ ਆਊਂਗਾ ਜੀ।
ਤੁਹਾਨੂੰ ਵੀ ਕੋਈ ਜਾਣਕਾਰੀ ਹੈ ਜੀ ਬੱਬੂ ਮਾਨ ਦੇ ਬਾਰੇ? ਤੁਹਾਡਾ ਪਿੰਡ ਕਿਹੜਾ ਜੀ?
ਖੰਟੇ ਆ ਜੀ।
ਤੇ ਮੈਂ ਰਹਿੰਦਾ ਨਹੀਂ ਇੱਥੇ।
ਖੰਟ ਹੀ ਹੈ। ਮੁੱਕਰ ਗਏ ਤੁਸੀਂ, ਰਹਿੰਦੇ ਨਹੀਂ।
ਹਾਂ, ਇੱਥੇ ਰਹਿੰਦਾ ਘੱਟ ਹੈ।
ਉਹ ਨਹੀਂ ਦੇਖਿਆ ਤਾਂ ਬੱਬੂ ਮਾਨ ਕਿ ਨਹੀਂ?
ਦੇਖਿਆ ਤਾਂ ਹੈਗਾ।
ਦੇਖਿਆ ਦੇਖਿਆ।
ਦੇਖਿਆ ਤਾਂ ਹੈ, ਦੇਖਿਆ ਤਾਂ, ਦੇਖਿਆ ਤਾਂ ਹੈ। ਆ ਬਾਈ ਜੀ ਕਹਿੰਦੇ ਕੋਈ ਦੱਸੇ, ਕਹਿੰਦੇ ਇੱਥੇ ਖੰਟ ਮਾਨਪੁਰ ਦੇ ਵਿੱਚ ਉੱਥੇ ਪਿੰਡ ਹੈ ਇਹਨਾਂ ਦਾ, ਤੇ ਪੀਜੀਆਈ ਦੇ ਕੋਲ ਕਹਿੰਦੇ ਕੋਈ ਫਾਰਮ ਹਾਊਸ ਬਣਾਇਆ, ਉੱਥੇ ਗਾਈਆਂ ਰੱਖੀਆਂ ਹੋਈਆਂ, ਤੂੜੀ ਤੜੀ ਸਿੱਟ ਕੇ ਆਏ ਉਹਨਾਂ ਦੇ ਜੀ।
ਇਹੀ ਸਿੜਕੇ ਆ।
ਹਾਂ।
ਮੈਂ ਉਹ ਸੁੱਟ ਕੇ ਆਇਆ ਜੀ।
ਕੋਈ ਗਾਣਾ ਸੁਣਾ ਦੇ ਬੱਬੂ ਮਾਨ ਦਾ ਫਿਰ।
ਮੈਂ ਨਾ, ਮੈਨੂੰ ਨਹੀਂ ਆਉਂਦਾ ਜੀ।
ਆਉਂਦਾ ਨਹੀਂ ਹੈ? ਕੋਸ਼ਿਸ਼ ਤਾਂ ਕਰੋ, ਮੈਂ ਕਹਿੰਦਾ ਇੱਕ ਵਾਰ ਟਰਾਈ ਤਾਂ ਕਰੋ।
ਨਹੀਂ ਨਹੀਂ ਜੀ। ਉਹ ਬੰਦੇ ਨੂੰ ਕਹੋ, ਉਹਨੂੰ ਆਉਂਦਾ।
ਉਹ ਕਿਹੜਾ ਬੰਦਾ ਜੀ? ਆ ਸੁਣਾਉਂਗੇ ਜੀ। ਆ ਸਤਿ ਸ਼੍ਰੀ ਅਕਾਲ ਜੀ, ਇਹ ਪਿੰਡ ਬੱਬੂ ਮਾਨ ਜੀ ਦਾ ਨਾ ਜੀ?
ਹਾਂਜੀ ਹਾਂਜੀ।
ਅੱਛਾ, ਨਾਂ ਉਹਨਾਂ ਦਾ ਪੱਕਾ ਨਾਂ ਪਤਾ ਕੁਛ ਕਿਆ?
ਤਜਿੰਦਰ ਸਿੰਘ ਜੀ।
ਮੇਰੇ ਵਾਲਾ ਹੀ ਨਾਂ ਹੈ, ਮੈਂ ਵੀ ਤਜਿੰਦਰ ਹੈ, ਤਜਿੰਦਰ ਸਿੰਘ ਮੇਰਾ ਨਾਂ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਤਜਿੰਦਰ ਸਿੰਘ ਮਾਨ, ਇਹੀ ਹੈ ਨਾ ਕਿ ਤਜਿੰਦਰ ਮਾਨ?
ਹਾਂਜੀ। ਤਜਿੰਦਰ ਸਿੰਘ ਮਾਨ।
ਤਜਿੰਦਰ ਸਿੰਘ ਮਾਨ। ਅੱਛਾ ਬਾਈ ਜੀ, ਬੱਬੂ ਮਾਨ ਦਾ ਗਾਣਾ ਕਿਹੜਾ ਮਸ਼ਹੂਰ ਹੈ ਜੀ?
ਗਾਣੇ ਸਾਰੇ ਮਸ਼ਹੂਰ ਹੋਏ ਜੀ।
ਇੱਕ ਤਾਂ ਸੁਣਾ ਦਿਓ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੈ।
ਨਹੀਂ, ਗਾਣੇ ਸਾਰੇ ਹੀ ਵਧੀਆ ਦੁਨੀਆ ਹੀ ਜਾਣਦਾ ਜੀ, ਬੱਚੇ ਬੱਚੇ ਦੇ ਨਾਂ ਪਰ ਜਾਣਦਾ।
ਉਹ ਤੁਹਾਡਾ ਬਾਈ ਹੈ ਬਾਈ, ਉਹ ਤੁਹਾਡਾ ਬਾਈ। ਇੱਕ ਗਾਣਾ ਦੱਸ ਦਿਓ ਕਿਹੜਾ ਜੀ?
ਮਿੱਤਰਾਂ ਦੀ ਛਤਰੀ ਤੋਂ ਹੋ ਗਿਆ ਪਿੰਡ ਪਹਿਲਾਂ ਲੱਗਦਾ, ਸਾਰੇ ਗਾਣੇ ਵਧੀਆ ਜੀ ਨਾ।
ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਹੈ ਨਾ ਜੀ?
ਹਾਂਜੀ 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 ਹਾਂਜੀ।
ਆਹ ਗਾਣਾ ਮਸ਼ਹੂਰ ਹੈ ਜ਼ਬਰ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਸੋਹਣਾ ਜੀ।
ਆ ਹਾਈਵੇ ਬਣ ਰਿਹਾ ਇੱਥੇ ਹੁਣ, 6 ਲਾਈਨ ਬਣ ਰਹੀ ਹੈ।
ਇਹ ਹਾਈਵੇ ਬਣਦਾ ਜੀ, 6 ਲਾਈਨ।
ਤਾਂ ਮੈਂ ਦੇਖਿਆ ਕਿ ਮੈਂ ਬੱਬੂ ਮਾਨ ਦਾ ਪਿੰਡ ਜਿਹੜਾ ਪੱਟਿਆ ਹੋਇਆ ਸਾਰਾ, ਵੀ ਕਿਆ ਚੱਕਰ ਹੈ? ਇਹ ਕਹਿੰਦੇ ਹਾਈਵੇ ਬਣ ਰਿਹਾ ਹੈ।
ਇਹ ਰੋਡ, ਹਾਂਜੀ, ਹਾਈਵੇ ਬਣ, ਰੋਡ ਚੌੜਾ ਹੋ ਰਿਹਾ ਜੀ ਇਹ। ਹਾਂਜੀ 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 ਹਾਂਜੀ।
ਬਾਈ ਜੀ ਆਉਂਦੇ ਰਹਿੰਦੇ ਪਿੰਡ ਦੇ ਵਿੱਚ ਇਹ?
ਇਹ ਸਟੂਡੀਓ ਬਣਿਆ ਹੋਇਆ ਨਾਲੇ ਉਹ।
ਅੱਛਾ, ਪਿੰਡ 'ਚ ਸਟੂਡੀਓ ਬਣਾਇਆ ਹੋਇਆ ਬੱਬੂ ਮਾਨ ਨੇ ਪਿੰਡ ਹੈ ਜੀ?
ਹਾਂਜੀ ਹਾਂਜੀ ਹਾਂਜੀ। ਇਸ਼ਕਪੁਰਾ, ਜਿਹਨੂੰ ਇਸ਼ਕਪੁਰਾ ਕਹਿੰਦੇ ਆ, ਇਸ਼ਕਪੁਰਾ ਕਹਿੰਦੇ ਆ ਜਿਹਨੂੰ ਗਾਣਿਆਂ ਵਿੱਚ ਕਹਿੰਦਾ ਇਸ਼ਕਪੁਰਾ, ਉਹ ਬਣਾਇਆ ਹੋਇਆ।
ਅੱਛਾ, ਇਸ਼ਕਪੁਰਾ ਸਟੂਡੀਓ ਇੱਥੇ ਬਣਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਅੱਜ ਸਾਡੇ ਕੋਲ ਟਾਈਮ ਨਹੀਂ ਹੈ, ਕਿਸੇ ਦਿਨ ਅਸੀਂ ਸਟੂਡੀਓ ਵੀ ਦਿਖਾਣਾ ਉਹਨਾਂ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਇਓ, ਤੁਹਾਨੂੰ ਜ਼ਰੂਰ ਦਿਖਾਵਾਂਗੇ।
ਸਾਡਾ ਚੈਨਲ ਹੈ ਜੀ Balle Balle Films and Records, ਦੇਖ ਰਹੇ ਤੁਸੀਂ?
ਹਾਂ, ਮੈਂ ਤੁਹਾਨੂੰ ਦੇਖਦਾ ਹੁੰਦਾ ਇੱਕ ਆਪਣੇ ਹਿਰਦਾਪੁਰ ਪਰਖਾਲੀ ਵਾਲੇ ਏਰੀਆ ਵਿੱਚ ਉੱਧਰ ਜਾਂਦੇ ਰਹਿੰਦੇ ਤੁਸੀਂ। ਮੈਂ ਤੁਹਾਡੇ ਇੰਟਰਵਿਊ ਦੇ।
ਤੁਸੀਂ ਦੇਖਦੇ ਸਾਡੇ ਵੀਡੀਓ? ਤੁਸੀਂ ਵੀਡੀਓ ਦੇਖਦੇ ਸਾਡੇ?
ਹਾਂਜੀ ਹਾਂਜੀ ਹਾਂਜੀ
ਆਹ ਬਣ ਗਈ ਜੀ ਗੱਲ ਜੀ। ਇਹ ਸਾਡੇ ਵੀਡੀਓ ਦੇਖਦੇ ਆ ਜੀ। ਦੇਖੋ ਬੱਬੂ ਮਾਨ ਦੇ ਪਿੰਡ 'ਚ ਖੜੇ ਆ ਤੇ ਬਾਈ ਜੀ ਸਾਡੇ ਵੀਡੀਓਜ਼ ਦੇਖਦੇ ਆ।
ਹਾਂਜੀ ਹਾਂਜੀ
ਆਹ ਤਾਂ ਗੱਲ ਬਣ ਗਈ ਸਾਡੀ, ਮਸ਼ਹੂਰ ਹੋ ਗਏ ਅਸੀਂ ਵੀ, ਇਹਦਾ ਮਤਲਬ ਚੱਲੀ ਜਾ ਰਿਹਾ ਕੰਮ।
ਹਾਂਜੀ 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 ਹਾਂਜੀ, ਵਧੀਆ ਜੀ। ਹਾਂਜੀ ਹਾਂਜੀ
ਅਸੀਂ ਦੇਖੋ ਜੀ ਆਮ ਬੰਦਿਆਂ ਨਾਲ ਵਿਰਸੇ ਤੇ ਵਿਰਾਸਤ ਨਾਲ ਗੱਲਾਂ ਕਰਦੇ ਆ ਜੀ, ਪੰਜਾਬੀ ਵਿਰਸੇ ਦੀਆਂ ਗੱਲਾਂ ਕਰਦੇ ਆ।
ਹਾਂਜੀ ਹਾਂਜੀ।
ਤਾਂ ਖੰਟ ਮਾਨਪੁਰਾ ਜਿਹੜਾ ਏਰੀਆ, ਟੁੱਟੇ ਜਿਹੇ ਮਕਾਨ ਦੇਖੇ, ਥੋੜੇ ਚੁਭੇ ਸਾਨੂੰ।
ਇਹ ਹੁਣ ਪਰ ਢਹਿਣੀ ਤੇ ਹੀ ਆ, ਰੋਡ ਬਣਨਾ, ਕੁਛ ਤਾਂ ਪਊਗਾ ਹੀ।
ਹਾਂ
ਚੰਗਾ ਬਣਨ ਵਾਸਤੇ ਇੱਕ ਵਾਰ ਢਾਉਣਾ ਪੈਂਦਾ, ਤਾਂ ਹੀ ਨਵਾਂ ਬਣੇਗਾ ਨਾ।
ਨਹੀਂ, ਪਰ ਨਵਾਂ ਦੇਖੋ ਹੁਣ ਚੰਡੀਗੜ੍ਹ ਦੇ ਲਾਗੇ ਜਿੰਨੇ ਪਿੰਡ ਖਤਮ ਹੁੰਦੇ ਜਾ ਰਹੇ ਆ, ਇਹ ਕੰਮ ਖਰਾਬ ਹੋ ਰਿਹਾ ਹੈ।
ਹਾਂਜੀ। ਨਹੀਂ ਚਲੋ, ਇੱਕ ਤਰ੍ਹਾਂ ਦਾ ਫਾਇਦਾ ਵੀ ਹੋ ਗਿਆ, ਸਾਡੇ ਉਰੇ ਐਕਸੀਡੈਂਟ ਬੜੇ ਹੁੰਦੇ ਸੀਗੇ ਜੀ।
ਅੱਛਾ
ਐਕਸੀਡੈਂਟ ਹੋਣ ਦੇ ਕਰਕੇ ਉਰੇ ਬੜੀਆਂ ਮੌਤਾਂ ਹੋ ਰਹੀਆਂ ਜੀ।
ਅੱਛਾ।
ਉਹਦੇ ਕਰਕੇ ਸਾਨੂੰ ਫਾਇਦਾ ਵੀ ਹੋਊਗਾ, ਰੋਡ ਚੌੜਾ ਹੋਊਗਾ, ਇਹ ਚੀਜ਼ ਫਾਇਦਾ ਵੀ ਹੈ ਸਾਨੂੰ। ਨੁਕਸਾਨ ਵੀ ਹੈਗੇ ਜੀ, ਪੁਰਾਣਾ ਪਿੰਡ ਢਹਿ ਗਿਆ, ਨਵਾਂ ਬਣ ਰਿਹਾ।
ਲਓ ਜੀ। ਹਾਂ, ਆ ਦੇਖੋ, ਪਤਾ ਕੀ ਆ, ਜਿਹੜੀਆਂ ਪੁਰਾਣੀਆਂ ਯਾਦਾਂ ਹੁੰਦੀਆਂ ਬਚਪਨ ਦੀਆਂ।
ਹਾਂਜੀ
ਮਾਨ ਸਾਹਿਬ ਵੀ ਕਹਿੰਦੇ ਇਸੇ ਸਕੂਲ 'ਚ ਪੜ੍ਹੇ ਆ।
ਹਾਂਜੀ ਹਾਂਜੀ। ਖੰਟੇ ਰਹੇ, ਖੰਟੇ ਪੜ੍ਹਿਆ ਜੀ।
ਅੱਛਾ ਅੱਛਾ।
ਇੱਥੇ ਜ਼ਮੀਨ ਆ, ਉਰੀ ਖੇਤੀ ਕਰੀ ਆ ਉਹਨਾਂ ਨੇ। ਹਾਂਜੀ
ਆ ਵਧੀਆ ਗੱਲ ਹੈ ਕਿ ਵਿਰਸੇ ਦੇ ਨਾਲ ਜੁੜੇ ਹੋਏ ਆ ਨਾਲ ਦੀ ਨਾਲ।
ਹਾਂਜੀ
ਫਿਲਮਾਂ 'ਚ ਵੀ ਪੂਰਾ ਹੱਥ ਅਜ਼ਮਾਈ ਕੀਤੀ ਉਹਨਾਂ ਨੇ।
ਹਾਂਜੀ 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 ਹਾਂਜੀ।
ਲਓ ਜੀ, ਬੱਬੂ ਮਾਨ ਸਾਹਿਬ ਦੇ ਪਿੰਡ 'ਚ ਖੜੇ ਆ ਖੰਟ ਦੇ ਵਿੱਚ। ਖੰਟ ਮਾਨਪੁਰ ਦੋ ਪਿੰਡ ਹੈ। ਮਾਨਪੁਰ ਇੱਧਰਲੇ ਪਾਸੇ ਹੈ ਨਾ ਜੀ?
ਮਾਨਪੁਰ ਪਹਿਲਾ ਪਿੰਡ ਆ ਜੀ ਨਹਿਰ ਦੇ ਨਾਲ ਉੱਤਰੀ ਸਰ, ਅਗਲਾ ਪਿੰਡ ਖੰਟ ਆ ਜੀ।
ਖੰਟ ਜੀ।
ਹਾਂਜੀ।
ਦੇਖੋ ਜੀ, ਆਹ ਖੰਟ ਪਿੰਡ ਦੇ ਵਿੱਚ ਅਸੀਂ ਖੜੇ ਆ, ਖੰਟ ਮਾਨਪੁਰ ਵੀ ਕਹਿੰਦੇ, ਮੋਰਿੰਡੇ ਦੇ ਲਾਗੇ ਹੈ। ਹੁਣ ਥੋੜੀ ਜਿਹੀ ਲੋਕੇਸ਼ਨ ਸੁਣ ਲਿਓ ਜੀ। ਜੇਕਰ ਕਿਸੇ ਨੇ ਬੱਬੂ ਮਾਨ ਦਾ ਪਿੰਡ ਦੇਖਣਾ ਹੋਵੇ ਪੰਜਾਬੀਆਂ ਨੇ, ਤਾਂ ਆਪਾਂ ਲੋਕੇਸ਼ਨ ਕਿਆ ਦੱਸਾਂਗੇ?
ਇਹ ਨੇੜੇ ਮੋਰਿੰਡਾ ਤੇ ਚੰਡੀਗੜ੍ਹ ਰੋਡ, ਪਿੰਡ ਖੰਟ ਜੀ।
ਪਿੰਡ ਖੰਟ।
ਸਭ ਤੋਂ ਬੜੀ ਨਿਸ਼ਾਨੀ ਹੈ, ਦੋ ਨਹਿਰਾਂ ਆਉਂਦੀਆਂ, ਨਹਿਰਾਂ ਪਾਰ ਕਰਕੇ ਮਾਨਪੁਰ, ਫਿਰ ਖੰਟ ਜੀ।
ਹਾਂ, ਉਹ ਨਹਿਰਾਂ ਦਾ ਜ਼ਿਕਰ ਆਪਣੇ ਗਾਣਿਆਂ 'ਚ ਕਰਦੇ ਆ ਉਹ ਬੱਬੂ ਮਾਨ ਸਾਹਿਬ।
ਹਾਂਜੀ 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 ਹਾਂਜੀ।
ਅੱਛਾ, ਦੋ ਨਹਿਰਾਂ ਆਉਂਦੀਆਂ, ਨਹਿਰਾਂ ਦੇ ਨਾਲ। ਮੋਰਿੰਡੇ ਤੋਂ ਕਿੰਨੇ ਕਿਲੋਮੀਟਰ ਹੈ ਜੀ?
ਮੋਰਿੰਡੇ ਸਾਡਾ 8 ਕਿਲੋਮੀਟਰ ਜੀ, ਖਮਾਣੋ ਵੀ 8 ਕਿਲੋਮੀਟਰ ਹੈ।
ਅੱਛਾ, ਖਮਾਣੋ 8 ਕਿਲੋਮੀਟਰ, ਮੋਰਿੰਡਾ 8 ਕਿਲੋ, ਸੈਂਟਰ 'ਚ ਆ ਗਿਆ ਖੰਟ ਜੀ।
ਤੇ ਮੋਰਿੰਡਾ ਵੀ 8 ਕਿਲੋਮੀਟਰ, ਸੈਂਟਰ 'ਚ ਖੰਟ ਜੀ। ਹਾਂਜੀ।
ਲਓ ਜੀ, ਬਣ ਗਈ ਜੀ ਗੱਲ ਜੀ।
ਸੰਘੋਲ ਉੱਚਾ ਪਿੰਡ ਪੁਰਾਣਾ ਵਿਰਾਸਤੀ ਪਿੰਡ 2 ਕਿਲੋਮੀਟਰ ਜੀ ਤੋਂ।
2 ਕਿਲੋਮੀਟਰ ਹੈ।
ਹਾਂਜੀ।
ਅੱਛਾ, ਇਹ ਕਹਿੰਦੇ ਬੱਬੂ ਮਾਨ ਸਾਹਿਬ ਪੜ੍ਹੇ, ਗ੍ਰੈਜੂਏਸ਼ਨ ਕਿੱਥੇ ਕੀਤੀ ਉਹਨਾਂ ਨੇ, ਕੋਈ ਹੈ ਜਾਣ?
ਇਹ ਰੋਪੜ ਜੀ, ਮੇਰੇ ਖਿਆਲ 'ਚ ਰੋਪੜ ਕੀਤੀ ਉਹਨਾਂ ਨੇ।
ਰੋਪੜ ਹੀ ਕੀਤੀ। ਮੈਂ ਕਹਿਣਾ ਮੈਂ 89 ਚ ਕੀਤੀ ਗ੍ਰੈਜੂਏਸ਼ਨ, ਸਾਡੇ ਨੇੜੇ ਤੇੜੇ ਕੀਤੀ ਹੈ, ਨੇੜੇ ਤੇੜੇ ਕੀਤੀ ਹੈ।
ਹਾਂਜੀ ਹਾਂਜੀ। ਲਗਭਗ ਹਾਂਜੀ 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 ਹਾਂਜੀ। 91 92 ਚ ਹੋ ਜੂਗੀ ਬਸ, ਵੱਧ ਤੋਂ ਵੱਧ ਇੰਨੇ ਦੇ ਵਿੱਚ।
ਵੱਧ ਤੋਂ ਵੱਧ ਨੇੜੇ ਤੇੜੇ ਜਿਹੀ ਕੀਤੀ ਹੈ।
ਹਾਂਜੀ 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 ਹਾਂਜੀ
ਰੋਪੜ ਕਾਲਜ ਇੱਥੋਂ ਉੱਥੇ ਪੜ੍ਹਨ ਜਾਂਦੇ ਸੀਗੇ।
ਹਾਂਜੀ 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 ਹਾਂਜੀ।
ਉਹ ਕਹਿੰਦੇ ਕਹਿੰਦੇ ਬੇਲੇ ਕਾਲਜ ਕੀਤੀ, ਮੈਂ ਥੋੜਾ ਜਿਹਾ ਸੋਚਿਆ ਨਹੀਂ ਬੇਲੇ ਨਹੀਂ, ਰੋਪੜ ਕਾਲਜ ਕੀਤੀ।
ਨਹੀਂ, ਮੇਰੇ ਖਿਆਲ 'ਚ ਰੋਪੜ ਜੀ, ਜੋ ਮੇਰੀ ਇਹਦੇ ਵਿੱਚ ਰੋਪੜ ਵਿੱਚ ਹੈ ਜੀ।
ਲਓ ਜੀ, ਕਰਿਓ ਕਮੈਂਟ ਜੀ ਕਿ ਬੱਬੂ ਮਾਨ ਸਾਹਿਬ ਨੇ ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ ਜੀ। ਕਹਿੰਦੇ 10ਵੀਂ ਤਾਂ ਇੱਥੋਂ ਹੀ ਕੀਤੀ ਹੈ ਜੀ ਉਹਨਾਂ ਨੇ, ਖੰਟ ਦੇ ਸਕੂਲ ਦੇ ਵਿੱਚੋਂ ਹੀ ਕੀਤੀ ਹੈ ਜੀ।
ਪਲੱਸ 2 ਜੀ।
ਵੀਡੀਓ ਬਣਾਇਆ, ਪਲੱਸ 2 ਵੀ ਕੀਤੀ ਹੈ, ਇਹਦਾ ਮਤਲਬ ਫੇਰ ਛੋਟੇ ਹੈ ਮੇਰੇ ਤੋਂ ਹੋ ਜੇ ਜੇ ਪਲੱਸ 2 ਕੀਤੀ ਹੈ, ਉਦੋਂ ਹਾਇਰ ਸੈਕੰਡਰੀ ਹੁੰਦੀ ਸੀਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਇਰ ਸੈਕੰਡਰੀ ਹੁੰਦੀ ਸੀਗੀ ਜੀ। ਲਓ ਜੀ, ਆਹ ਦੇਖੋ ਜੀ, ਪਿੰਡ ਖੰਟ ਦੇ ਵਿੱਚ ਅਸੀਂ ਖੜ ਕੇ ਵੀਡੀਓ ਬਣਾਇਆ, ਦੋ ਵੀਡੀਓ ਅਸੀਂ ਸ਼ੂਟ ਕੀਤੇ ਆ। ਇੱਕ ਵੀਡੀਓ ਪੂਰਾ ਪਿੰਡ ਘੁੰਮ ਕੇ ਅਸੀਂ ਦਿਖਾਵਾਂਗੇ। ਪੰਜਾਬੀ ਵਿਰਸੇ ਤੇ ਕੰਮ ਕਰਦੇ ਆ, ਇੱਕ ਪੁਰਾਣਾ ਪਿੰਡ ਹੈ ਜੀ ਖੰਟ ਜੀ, ਇਹ ਜ਼ਰੂਰ ਦਿਖਾਵਾਂਗੇ ਬੱਬੂ ਮਾਨ ਸਾਹਿਬ ਦਾ ਪਿੰਡ। ਇੱਕ ਗਲੀ ਘੁਮਾਵਾਂਗੇ, ਸਾਰਾ ਪਿੰਡ ਦਿਖਾਵਾਂਗੇ ਜੀ। ਕਹਿ ਦਿਓ ਸਾਡਾ ਵੀਡੀਓ ਸ਼ੇਅਰ ਕਰ ਦਿਓ ਜੀ,
ਹਾਂਜੀ ਹਾਂਜੀ, ਸਾਰੇ ਕਰੋ ਜੀ ਵੀਡੀਓ ਸ਼ੇਅਰ, ਦੱਬ ਕੇ ਕਰ ਲਓ ਜੀ।
ਦੱਬ ਕੇ ਕਰ ਦਿਓ ਕੋਈ ਸ਼ੇਅਰ। ਹਾਂ, ਦੱਬ ਕੇ ਕਰ ਦਿਓ ਜੀ, ਦੱਬ ਕੇ।